ਟਾਇਰ ਗੱਡੀ ਦੇ ਹਾਲੇ ਤੱਕ ਨਾਲ ਦੇ ਪਏ ਆ, ਰੰਗ ਪੇਂਟ ਦੀ ਸਾਰੀ ਓਰੀਜਨਲ ਗੱਡੀ ਆ ਮਿੱਤਰੋ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਨਿਗਾਹ ਤੇ ਅੰਦਰ ਬਾਹਰ। ਲੈ ਵੀ ਆਹ ਚੀਜ਼ ਤੇ ਮਰਾਈ ਕਰਾ, ਪੰਨੀਆਂ ਪੁੰਨੀਆਂ ਵੀ ਨਹੀਂ ਲਾਈਆਂ, ਟੌਪ ਮਾਡਲ ਆ, ਸਿਰੇ ਵਾਲਾ ਮਾਡਲ ਆ ਜਮਾ। ਕੁੱਲ ਜਿਹੜੀ ਚੱਲੀ ਆ, ਲੈ ਵੀ ਮੀਟਰ ਤੇ ਜ਼ਰੂਰ ਮਰਾ ਦੀ ਨਿਗਾਹ ਗੁਰਭੇਜ ਵੀਰੇ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆ ਆਪਣਾ ਪੇਜ Punjab Toor ਤੇ। ਲਓ ਵੀ ਮਿੱਤਰੋ, ਪੇਜ ਨੂੰ ਕਰ ਲਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ ਮੇਰਾ ਵੀਰ ਸਪੋਰਟ ਕਰਿਆ ਕਰੋ। ਤੁਹਾਡੇ ਵਾਸਤੇ ਆਪਾਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ ਘੈਂਟ ਘੈਂਟ, ਐਨ ਸਿਰਾ ਗੱਲਬਾਤ ਆ। ਜੇ ਕਿਸੇ ਨੇ ਸਸਤੇ ਰੇਟ ਦੀਆਂ ਗੱਡੀਆਂ ਲੈਣੀਆਂ ਹੁੰਦੀਆਂ ਤੇ ਘੈਂਟ ਗੱਡੀਆਂ ਲੈਣੀਆਂ ਹੁੰਦੀਆਂ, ਲੈ ਵੀ ਗੁਰਭੇਜ ਵੀਰੇ ਤੇ ਮਰਵਾਈ ਕਰੇ ਨਿਗਾਹ, ਜਿਵੇਂ ਇਹ ਗੱਡੀ ਆ, ਠੀਕ ਹੈ, ਤੁਹਾਨੂੰ ਆਪਾਂ ਜੈਨੂਅਨ ਜੇ ਰੇਟ ਦੇ ਦਿਆਂਗੇ ਤੇ ਸਿਰਾ ਕੁਆਲਿਟੀ ਦੇ ਦਿਆਂਗੇ। ਲੈ ਵੀ ਲਾਈਟ ਟਾਇਰ ਦੇਖਦੇ ਗੱਡੀ ਦੇ ਕਰਾਂ ਲਿਸ਼ਕਾ ਮਾਰਦੇ ਹੈਗੇ, ਇੰਜਨ ਗੇਅਰ ਦੀ ਓਕੇ ਆ, ਡਿਜ਼ਾਇਰ ਆ 2015 ਮਾਡਲ। ਰੇਟ ਸੁਣ ਕੇ ਤੁਸੀਂ ਇਹਦਾ ਹੈਰਾਨ ਹੋ ਜਾਓਗੇ, ਇੰਨਾ ਕੁ ਘੱਟ ਰੇਟ ਆ। ਲੈ ਵੀ ਗੁਰਭੇਜ ਵੀਰੇ ਆ ਜਾ ਕਰਾਂ ਮਰਵਾਈ ਅੰਦਰ ਮਾੜੀ ਜੀ ਨਿਗਾਹ। ਸੀਟ ਕਵਰ ਜਮਾ ਨਵੇਂ ਆ ਬਾਈ, ਲਿਸ਼ਕਾ ਮਾਰਦੀ ਹੈ ਗੱਡੀ, ਮੈਟ ਪੂਰੇ ਸੋਹਣੇ ਆ, ਇੰਟੀਰੀਅਰ ਦੀ ਗੱਡੀ ਓਕੇ ਆ ਜਮਾ। 2015 ਮਾਡਲ ਡਿਜ਼ਾਇਰ VDI, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ ਮਿੱਤਰੋ। ਇਹ ਵੀ ਰੇਟ ਇਹਦਾ ਆਪਾਂ ਬਿਲਕੁਲ ਜਾਇਜ਼ ਦੇ ਜਾਂਗੇ। ਮਾੜੀ ਆਪਾਂ ਇੰਜਨ ਤੇ ਮਰਾਉਣੇ ਆ ਨਿਗਾਹ, ਤੇ ਵੀਡੀਓ ਨੂੰ ਫੁੱਲ ਦੇਖ ਲਿਆ ਕਰੋ ਮੇਰਾ ਵੀਰ, ਸਕਿਪ ਨਾ ਕਰਿਆ ਕਰੋ। ਘੈਂਟ ਗੱਲਬਾਤ ਹੁੰਦੀ ਹੈ ਗੱਡੀਆਂ ਦੇ ਵਿੱਚ, ਆਪਣੇ ਕੋਲੇ ਸਿਰਾ ਸਿਰਾ ਗੱਡੀਆਂ ਹੁੰਦੀਆਂ, ਕੰਪੇਅਰ ਨਾ ਕਰਿਓ ਕਿਸੇ ਨਾਲ, ਰੇਟ ਇੰਨਾ ਕੁ ਜਾਇਜ਼ ਦੇ ਦਿਆਂਗੇ ਆਪਾਂ। ਲੈ ਵੀ ਬੈਟਰੀ ਬਹੁਤ ਸੋਹਣੀ ਐ ਐਮਰੋਨ ਕੰਪਨੀ ਦੀ, ਗੋਡੇ ਪਿੱਲਰਾਂ ਦੀ ਗੱਡੀ ਸੀਲਡ ਆ, ਇੰਜਨ ਬਿਲਕੁਲ ਸੁੱਕਾ ਜਮਾ, ਸਿਰਾ ਗੱਲਬਾਤ ਆ ਗੱਡੀ ਦੇ ਵਿੱਚ। ਸਰਵਿਸ ਹੋਈ ਵੀ ਆ, ਫਿਲਟਰ ਚੇਂਜ, ਕੁਛ ਨਹੀਂ ਕਰਾਉਣਾ ਮਿੱਤਰੋ, ਤੇਲ ਪਾਉਣਾ ਤੇ ਗੱਡੀ ਤੁਸੀਂ ਚਲਾਉਣੀ ਆ, 1 ਰੁਪਿਆ ਘੱਟ ਨਹੀਂ ਕਰਨਾ ਬਾਈ ਜੀ। ਨੈਟ 3.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਡਿਮਾਂਡ ਆ 3,65,000 ਦੀ, 3.5 ਲੱਖ ਰੁਪਏ ਦੀ ਦੇ ਦਿਆਂਗੇ, 1 ਰੁਪਿਆ ਨਾ ਇੱਧਰ ਨਾ ਉੱਧਰ। 2015 ਮਾਡਲ VDI original, ਤੁਹਾਨੂੰ ਇਹ ਗੱਡੀ ਨਹੀਂ ਕੋਈ ਦਿੰਦਾ ਇਸ ਰੇਟ ਦੇ ਵਿੱਚ। ਲੈ ਵੀ ਟਾਟਾ ਟਿਆਗੋ ਆ ਗਈ ਹੈਗੀ, ਘੈਂਟ ਗੱਡੀ ਆ, ਇੰਨਾ ਕੁ ਚੰਗਾ ਲੋਹਾ ਇਹਦਾ ਕਿ ਕਿਆ ਬਾਤਾਂ ਹੀ ਆ। 2021 ਮਾਡਲ ਆ, ਫਸਟ ਓਨਰ ਦੀ ਆ, ਡਾਕਟਰ ਕੋਲੇ ਚੱਲੀ ਵੀ ਆ, ਟਾਇਰ ਗੱਡੀ ਦੇ ਹਾਲੇ ਤੱਕ ਨਾਲ ਦੇ ਪਏ ਆ, ਰੰਗ ਪੇਂਟ ਦੀ ਸਾਰੀ ਓਰੀਜਨਲ ਗੱਡੀ ਆ ਮਿੱਤਰੋ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਨਿਗਾਹ ਤੇ ਅੰਦਰ ਬਾਹਰ। ਲੈ ਵੀ ਆਹ ਚੀਜ਼ ਤੇ ਮਰਾਈ ਕਰਾ, ਪੰਨੀਆਂ ਪੁੰਨੀਆਂ ਵੀ ਨਹੀਂ ਲਾਈਆਂ, ਟੌਪ ਮਾਡਲ ਆ, ਸਿਰੇ ਵਾਲਾ ਮਾਡਲ ਆ ਜਮਾ। ਕੁੱਲ ਜਿਹੜੀ ਚੱਲੀ ਆ, ਲੈ ਵੀ ਮੀਟਰ ਤੇ ਜ਼ਰੂਰ ਮਰਾ ਦੀ ਨਿਗਾਹ ਗੁਰਭੇਜ ਵੀਰੇ। ਮੀਟਰ ਆ ਜਿਹੜਾ ਉਹ ਚੱਲਿਆ ਵਗਾ ਕੁੱਲ ਹੀ 65,000, 65,000 ਗੱਡੀ ਚੱਲੀ ਵੀ ਆ। ਸ਼ੀਟ ਸ਼ੂਟ ਕਵਰ ਨਾਲ ਦੇ ਜਮਾ ਨਵੇਂ, ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਸਾਫ ਸੁਥਰੀ ਘੈਂਟ ਗੱਡੀ ਆ, ਓਰੀਜਨਲ ਆ, ਰੰਗ ਪੇਂਟ ਦੀ ਓਰੀਜਨਲ ਆ। 2021 ਮਾਡਲ ਆ, ਟਾਟਾ ਟਿਆਗੋ ਟੌਪ ਮਾਡਲ ਆ, ਜਮਾ ਸਿਰੇ ਵਾਲਾ ਜਿਹੜਾ ਜੀ ਆਉਂਦਾ। ਇਹ ਗੱਡੀ ਦੀ ਬਈ 5,45,000 ਡਿਮਾਂਡ ਆ, ਬਿਠਾ ਕੇ ਮਾਣ ਤਾਨ ਕਰਾ ਦਿਆਂਗੇ ਡਾਕਟਰ ਸਾਹਿਬ ਨਾਲ ਜੀ, ਡਾਕਟਰ ਸਾਹਿਬ ਦੀ ਗੱਡੀ ਹੈ ਜੀ ਇਹ।
5,45,000 demand, 2021 model, top model. ਲੈ ਵੀ ਇੱਕ ਹੋਂਡਾ ਅਮੇਜ ਆ ਗਈ ਆ, ਬਹੁਤ ਸ਼ਿੰਗਾਰੀ ਵੀ ਗੱਡੀ ਆ, PB 30 Muktsar number 2235। ਕਿਆ ਬਾਤਾਂ ਗੱਡੀ ਹੈ, ਘੈਂਟ ਆ। ਅਲਾਏ ਟਾਇਰ ਨਵੇਂ, ਜੇ ਨਵੇਂ ਕਹਦੇ ਤਾਂ ਨਵੇਂ, 90 95 ਪੈਸੇ ਟਾਇਰਾਂ ਦੀ ਹਾਲਤ ਪਈ ਹੈ। ਲੈ ਵੀ ਅੰਦਰ ਬਾਹਰ ਮਰਵਾਈ ਕਰਾਂ ਨਿਗਾਹ, ਗੱਡੀ ਓਕੇ ਆ ਸਾਰੀ, ਰੰਗ ਪੇਂਟ ਦੀ ਠੀਕ ਹੈ, ਹਲਕੀ ਫੁਲਕੀ ਟਚਿੰਗ ਆ ਗੱਡੀ ਦੇ ਵਿੱਚ। ਰੇਟ ਗੱਡੀ ਦਾ ਤੁਹਾਨੂੰ ਜਾਇਜ਼ ਜਿਹਾ ਹੀ ਮਿਲ ਜੂਗਾ ਇਹਦਾ। ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਕੰਮ ਖਰਚਾ ਕੋਈ ਨਹੀਂਗਾ, ਸਾਫ ਸੁਥਰੀ ਤੇ ਘੈਂਟ ਗੱਡੀ ਹੈਗੀ। ਲੈ ਵੀ ਇੰਜਣ ਤੇ ਜ਼ਰੂਰ ਮਰਵਾਉਣੇ ਆਪਾਂ ਇਹਦੇ ਨਿਗਾਹ, ਤੇ ਰੇਟ ਤੁਹਾਨੂੰ ਲੈ ਦਿਆਂਗੇ ਜਾਇਜ਼, ਜਮਾਂ ਜਾਇਜ਼, ਬਿਲਕੁਲ ਘੱਟ ਰੇਟ ਦੀ। ਆ ਜਾ ਵੀ ਗੁਰਭੇਜ ਵੀਰੇ, ਮਰਵਾਈ ਕਰਾਂ ਨਿਗਾਹ ਇੰਜਣ ਤੇ। ਸੁੱਕਾ ਇੰਜਣ ਆ, ਜਮਾਂ ਐਨ ਸਾਫ ਸੁਥਰਾ। ਇਹ ਗੱਡੀ ਦੀ ਸਰਵਿਸ ਤੁਹਾਨੂੰ ਕਰਵਾ ਦਿਆਂਗੇ, ਨਵੀਂ ਸਰਵਿਸ ਹੋ ਕੇ ਮਿਲੂਗੀ ਗੱਡੀ। ਓਕੇ ਗੱਲਬਾਤ ਆ, ਬੈਟਰੀ ਬੂਟਰੀ ਪੂਰੀ ਵਧੀਆ, ਇੰਜਨ ਗੇਅਰ ਦੀ ਸਾਇਲੈਂਟ ਆ, ਏਸੀ ਊਸੀ ਚਿਲਡ ਆ ਜਮਾ। 2013 ਮਾਡਲ, ਦੂਜੇ ਨਾਂ ਦੀ ਗੱਡੀ ਦੀ ਡਿਮਾਂਡ ਹੈਗੀ ਆ 2,95,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ, ਸੰਪਰਕ ਕਰ ਲਿਓ। ਘੈਂਟ ਗੱਲਬਾਤ ਆ ਗੱਡੀਆਂ ਦੇ ਵਿੱਚ, ਵੀਡੀਓ ਨੂੰ ਫੁੱਲ ਦੇਖ ਲਿਆ ਕਰੋ। ਨੰਬਰ ਸਕਰੀਨ ਤੇ ਆ। ਧੰਨਵਾਦ ਜੀ।